ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਕਈ ਅਹਿਮ ਫੈਸਲੇ ਲਏ ਗਏ। ਪੱਤਰਕਾਰ ਅਸ਼ੋਕ ਜਰੇਵਾਲ ਦੀ ਵਿਸ਼ੇਸ਼ ਰਿਪੋਰਟ।
ਅੱਜ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦੀ ਇੱਕ ਮੀਟਿੰਗ ਕੀਤੀ ਗਈ ਆ, ਉਹਦੇ ਵਿੱਚ ਕੀ ਮਤੇ, ਕੀ ਮੁੱਦੇ ਪਾਸ ਕੀਤੇ ਗਏ, ਕੀ ਫੈਸਲੇ ਲਏ ਗਏ ਆ?
ਜਿਹੜੇ ਵੀ ਸਾਡੇ ਮੈਂਬਰ ਸਾਡੇ ਮਤਲਬ ਸੰਵਿਧਾਨ ਜਿਹੜਾ ਸਾਡੀ ਯੂਨੀਅਨ ਦਾ, ਉਹਦੇ ਖਿਲਾਫ ਜਿਹੜੇ ਵੀ ਬੰਦੇ ਅਸੀਂ ਅੱਜ ਬਰਖਾਸਤ ਕੀਤੇ ਨੇ ਆਪਣੀ ਯੂਨੀਅਨ ਦੇ ਵਿੱਚ, ਅਸੀਂ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਮਤਲਬ ਬੰਦਿਆਂ ਤੋਂ ਸੁਚੇਤ ਰਹਿਣ। ਜਿਵੇਂ ਕਿ ਸੰਜੂ ਮਹਿਤਾ ਸਾਡੇ ਨਾਲ ਜਾ ਕੇ ਤੇ ਪ੍ਰਸ਼ਾਸਨ ਦੇ ਮਤਲਬ ਹੱਕ ਦੇ ਵਿੱਚ ਗੱਲ ਕੀਤੀ, ਨਾ ਕਿ ਪੀੜਤ ਦੇ ਹੱਕ ਵਿੱਚ ਗੱਲ ਕੀਤੀ ਗਈ ਹੈ। ਇਹ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅੱਗੋਂ ਤੋਂ ਵੀ ਸਾਰੇ ਮੈਂਬਰਾਂ ਨੂੰ ਇਹ ਮਤਲਬ ਇੱਕ ਹਿਸਾਬ ਦੀ ਚੇਤਾਵਨੀ ਹੈ ਕਿ ਜਿੰਨੇ ਵੀ ਸਾਡੇ ਜੋ ਸੰਵਿਧਾਨਕ ਫੈਸਲੇ ਆ, ਉਹਦੇ ਅੰਦਰ ਹੀ ਰਹਿ ਕੇ ਹੀ ਆਪਣਾ ਜਿਹੜਾ ਫੈਸਲਾ ਕਰੀਏ, ਤਾਂ ਕਿ ਲੋਕ ਭਲਾਈਆਂ ਦੇ ਕੰਮਾਂ ਨੂੰ ਅੱਗੇ ਲੈ ਕੇ ਚੱਲੀਏ।
ਅੱਜ ਦੀ ਜੋ ਮੀਟਿੰਗ ਸਾਰੇ ਮੈਂਬਰਾਂ ਸਾਹਿਬਾਨਾਂ ਵੱਲੋਂ ਅੱਜ ਜੋ ਮੀਟਿੰਗ ਕੀਤੀ ਗਈ ਆ, ਇਸ ਦਾ ਬਾਕੀ ਵਿਸਤਾਰ ਵਿੱਚ ਸਾਰੇ ਮੈਂਬਰਾਂ ਨੇ ਦੱਸ ਚੁੱਕੇ ਆ। ਤੇ ਇੱਕ ਹੋਰ ਮੁੱਦਾ ਸੀ ਇਹਦੇ ਵਿੱਚ, ਸਾਡੇ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦੇ ਇੱਕ ਮੈਂਬਰ ਜਗਤਪਾਲ ਮਹਾਜਨ ਜੀ ਨੇ ਆਪਣਾ ਅਸਤੀਫਾ ਸਾਨੂੰ ਭੇਜਿਆ ਹੈ, ਜਿਸ ਦੇ ਉਹਨਾਂ ਦੇ ਨਿੱਜੀ ਕੁਛ ਕਾਰਨਾਂ ਕਰਕੇ ਉਹ ਟਾਈਮ ਨਹੀਂ ਦੇ ਸਕਦੇ ਯੂਨੀਅਨ ਨੂੰ। ਇਸ ਕਰਕੇ ਸਾਰੇ ਮੈਂਬਰਾਂ ਦੀ ਸਹਿਮਤੀ ਨਾਲ ਉਹਨਾਂ ਦਾ ਇਹ ਅਸਤੀਫਾ ਪ੍ਰਵਾਨ ਕੀਤਾ ਗਿਆ ਜੀ। ਤੇ ਇਸ ਦੇ ਨਾਲ ਹੀ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਜੀ, ਅੱਜ ਦੀ ਜੋ ਮੀਟਿੰਗ ਹੋਈ ਆ, ਇਹਦੇ ਵਿੱਚ ਸਰਬਸੰਮਤੀ ਨਾਲ ਅਸੀਂ ਅੱਜ ਦੇ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦੇ ਨਵੇਂ ਪ੍ਰਧਾਨ, ਡਿਸਟ੍ਰਿਕਟ ਪ੍ਰਧਾਨ ਨਈਅਰ ਸਾਹਿਬ ਜੀ ਨੂੰ ਅੱਜ ਤੋਂ ਨਿਯੁਕਤ।